ਜ਼ਿਲ੍ਹਾ ਕਪੂਰਥਲਾ ਦੇ ਸ਼ਹਿਰ ਦੇ ਨਜ਼ਦੀਕੀ ਪਿੰਡ ਖੋਜੇਵਾਲ ਵਿੱਚ ਸਰਕਾਰੀ ਸਕੂਲ ਵੱਲ ਨੂੰ ਬਣਾਈ ਜਾ ਰਹੀ ਸੜਕ ਦਾ ਕਾਫੀ ਗਿਣਤੀ ਪਿੰਡ ਵਾਸੀਆਂ ਨੇ ਕੰਮ ਵਿੱਚ ਹੀ ਰੁਕਵਾ ਦਿੱਤਾ। ਇਸ ਮੌਕੇ ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਆਦਿ ਦੇ ਖਿਲਾਫ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਕਰਦੇ ਹੋਏ All Punjab News ਫਗਵਾੜਾ ਤੋਂ ਵਿਸ਼ੇਸ਼ ਪ੍ਰਤੀਨਿਧੀ ਅਮਰਦੀਪ ਟੰਡਾ ਨਾਲ ਗੱਲਬਾਤ ਕਰਦੇ ਦੱਸਿਆ ਕਿ ਇਹ ਸੜਕ ਪਿੰਡ ਨਾਲੋਂ 3 ਫੁੱਟ ਉੱਚੀ ਚੁੱਕਣ ਨਾਲ ਨਿਕਾਸੀ ਵਿੱਚ ਰੁਕਾਵਟ ਆ ਰਹੀ ਹੈ ਤੇ ਕਈ ਵਾਰ ਨਾਲੀਆਂ ਦਾ ਵਾਧੂ ਪਾਣੀ ਗੰਦਾ ਘਰਾਂ ਵੱਲ ਨੂੰ ਆਉਣ ਲੱਗ ਜਾਂਦਾ ਹੈ। ਲਓ ਆਪ ਹੀ ਦੇਖੋ ਇਸ ਮੌਕੇ ਦੀਆਂ ਲਾਈਵ ਤਸਵੀਰਾਂ ਜੋ ਸਾਨੂੰ ਵਿਸ਼ੇਸ਼ ਪ੍ਰਤੀਨਿਧੀ ਅਮਰਦੀਪ ਟੰਡਾ ਦੇ ਮਾਧਿਅਮ ਰਾਹੀਂ ਪ੍ਰਾਪਤ ਹੋਈਆਂ ਹਨ। ਤੁਸੀਂ ਦੇਖ ਰਹੇ ਹੋ All Punjab News ਤੋਂ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪਿੰਡ ਖੋਜੇਵਾਲ ਦੇ ਨਗਰ ਜੋ ਅੱਜ ਸਾਰੇ ਹੀ ਇਕੱਠੇ ਹੋਏ ਹਨ, ਜੋ ਕਿ ਇੱਕ ਮਸਲਾ ਇੱਕ ਰੋਡ ਦਾ ਹੈ, ਜਿੱਥੇ ਕਿ ਪਾਣੀ ਦੀ ਬਹੁਤ ਹੀ ਦਿੱਕਤ ਆ ਰਹੀ ਹੈ ਰੋਡ ਦੇ ਉੱਤੇ ਖੜੇ ਹੋਣ ਦੀ। ਆਓ ਤੁਹਾਨੂੰ ਦਿਖਾ ਰਹੇ ਹਾਂ।
ਆਹ ਦੇਖੋ ਜੀ, ਕਿੰਨੀ ਉੱਚੀ ਸੜਕ ਬਣਾਤੀ ਗਈ ਆ। ਇਹ ਸੜਕ ਘੱਟੋ ਘੱਟ ਅਸੀਂ ਤੁਹਾਨੂੰ
ਤੁਸੀਂ ਦੇਖ ਸਕਦੇ ਹੋ ਖੋਜੇਵਾਲ ਦਾ ਪੂਰਾ ਨਗਰ, ਜੋ ਕਿ ਪੰਚਾਇਤ ਸਾਰੀ ਇਕੱਠੀ ਹੋਈ ਹੋਈ ਹੈ। ਇੱਕ ਰੋਡ ਜੋ ਕਿ ਉੱਚਾ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਹੋਦੀ ਦੇਖੋ ਕਿੰਨੀਆਂ ਨੀਵੀਆਂ ਹਨ ਅਤੇ ਰੋਡ ਕਿੰਨਾ ਉੱਚਾ ਹੋ ਗਿਆ ਹੈ।
ਆਹ ਜਿਹੜੀ ਹੌਦੀ ਆ ਨਾ, ਜਿਹੜੀ ਹੌਦੀ ਤੇ ਮੈਂ ਖੜਾ ਆ, ਇਹ ਹੌਦੀ ਨਾਲੋਂ ਆਹ ਵਾਲੀ ਸੜਕ ਨੀਵੀਂ ਸੀ। ਜਿਹੜੀ ਆਹ ਹੌਦੀ ਸੀ, ਇਹ ਉੱਚੀ ਸੀ। ਆਹ ਸੜਕ ਜਿਹੜੀ ਇਹਦੇ ਨਾਲੋਂ, ਹੌਦੀ ਨਾਲੋਂ ਨੀਵੀਂ ਸੀਗੀ। ਤੇ ਮੇਰੇ ਹਿਸਾਬ ਦੇ ਨਾਲ ਜੇ ਰਫਲੀ ਅੰਦਾਜ਼ਾ ਵੀ ਲਾਇਆ ਜਾਵੇ ਤਾਂ ਘੱਟੋ ਘੱਟ 18-20 ਇੰਚ ਉੱਚੀ ਇਹਦੇ ਨਾਲੋਂ ਕਰ ਦਿੱਤੀ ਆ ਉਹ। ਤਾਂ ਗਰੀਬ ਲੋਕ ਮਾਰਤੇ, ਸਾਰੇ ਗਰੀਬਾਂ ਦੇ ਘਰਾਂ ਵਿੱਚ ਪਾਣੀ ਚਲਾ ਗਿਆ। ਸਾਡੇ ਕੋਲ ਮੂਵੀਆਂ ਆ ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਗਿਆ, ਔਰ ਜਿੰਨਾ ਪਾਣੀ ਇੱਥੋਂ ਵਗਦਾ ਉਹਦੀਆਂ ਵੀ ਸਾਡੇ ਕੋਲ ਰਿਕਾਰਡਿੰਗਾਂ ਆ।
35 ਘੰਟੇ, ਘੰਟਾ ਵੀ।
ਔਰ 3 ਦਿਨ ਪਾਣੀ ਲੋਕਾਂ ਦੇ ਘਰਾਂ ਵਿੱਚ ਖੜਿਆ ਰਿਹਾ ਇਹ। 3 ਦਿਨ ਪਾਣੀ ਲੋਕਾਂ ਦੇ ਘਰਾਂ ਵਿੱਚ ਖੜਿਆ ਰਿਹਾ ਇਹ। ਆਹ ਦੇਖੋ ਜਿਹੜਾ ਹੈਗਾ ਆ, ਇਹ ਇਹਦੇ ਨਾਲੋਂ ਘੱਟੋ ਘੱਟ ਆਹ ਜਿਹੜੀ ਆ ਐਸ ਸੀਵਰੇਜ ਨਾਲੋਂ ਸਾਨੂੰ ਚਾਹੀਦੀ ਆ ਕਿ ਇਹ ਨੀਵੀਂ ਹੋਵੇ ਤਾਂ ਤਾਂ ਪਿੰਡ ਵੱਸਦਾ। ਜੇ ਇੱਥੇ ਰਹੂਗੀ ਤਾਂ ਪਿੰਡ ਨਹੀਂ ਵੱਸਦਾ, ਪਿੰਡ ਡੁੱਬੂਗਾ ਫਿਰ।
ਤੁਸੀਂ ਆਪੇ ਹਿਸਾਬ ਲਾਓ, ਇਹਨਾਂ ਦੇ ਨੈਸ਼ਨਲ ਹਾਈਵੇ ਬਣੇ ਹੁੰਦੇ ਉੱਚਾ, ਉੱਥੇ ਨਹੀਂ ਪਹੁੰਚਦੇ। ਜਦੋਂ ਦੁਨੀਆ ਸੁੱਤੀ ਹੁੰਦੀ, ਚਰਚ ਵਾਲਾ ਮਿੱਟੀ ਪਵਾ ਜਾਂਦਾ, ਪੱਥਰ ਪਵਾ ਜਾਂਦਾ ਕੰਮ। ਆਹ ਦੇਖੋ, ਪਹਿਲਾਂ ਮਿੱਟੀ ਪਈ, ਪੱਥਰ ਪਿਆ, ਮੁੜ ਕੇ ਫੇਰ ਮਿੱਟੀ ਪਈ, ਫੇਰ ਪੱਥਰ ਪਿਆ। ਇਹਨਾਂ ਦਾ ਨੈਸ਼ਨਲ ਰੋਡ ਤੇ ਨਹੀਂ ਜ਼ੋਰ ਲਾਉਂਦੀ ਗਵਰਨਮੈਂਟ।
ਤੈਨੂੰ ਦੱਸਣਾ ਚਾਹੁੰਦੇ ਆ ਕਿ ਲੋਕ ਕਹਿੰਦੇ ਆ ਕਿ ਪੜ੍ਹ ਲਿਖ ਕੇ ਇੰਜੀਨੀਅਰ ਬਣਦੇ ਆ। ਜੇ ਲੋਕ ਇਹੋ ਜਿਹੇ ਇੰਜੀਨੀਅਰ ਨਹੀਂ ਬਣਨੇ ਚਾਹੀਦੇ। ਆ ਇਹੋ ਜਿਹੇ ਇੰਜੀਨੀਅਰ ਨੂੰ ਕੀ ਕਰਨਾ, ਇਹਦੇ ਨਾਲੋਂ ਤਾਂ ਅਨਪੜ੍ਹ ਚੰਗੇ ਆ। ਆ ਇਹਦੇ ਉੱਤੇ ਜਦੋਂ ਬਜਰੀ ਪੈ ਜਾਊਗੀ, ਇਹ ਪਾਣੀ ਜਿਹੜਾ ਇੱਥੇ ਚੱਲ ਜਾਊਗਾ। ਇਹਦਾ ਮਤਲਬ ਕਿ ਆਪਣੇ ਬੱਚੇ ਪੜ੍ਹਦੇ ਆ ਹਾਈ ਫਾਈ ਸਕੂਲਾਂ ਵਿੱਚ, ਆ ਗਰੀਬਾਂ ਦੇ ਬੱਚੇ ਪੜ੍ਹਦੇ ਆ, ਦੇਖੋ ਆਹ ਜਾਲੀ ਟੁੱਟੀ ਆ ਪਾਣੀ ਜਾ ਕੇ ਅੰਦਰ।
ਆਹ ਆਂਗਣਵਾੜੀ ਸਕੂਲ ਆ, ਸਰਕਾਰ ਕਹਿੰਦੀ ਆ ਕਿ ਪ੍ਰਾਇਮਰੀ ਜਾਣ ਤੋਂ ਪਹਿਲਾਂ
ਇਹ ਕਿੰਨਾ ਰੋਡ ਉੱਚਾ ਕੀਤਾ ਗਿਆ ਜੀ?
ਇਹ ਰੋਡ ਇੱਥੋਂ ਘੱਟੋ ਘੱਟ 2 ਫੁੱਟ ਉੱਚਾ ਕਰਤਾ।
3 ਫੁੱਟ ਘੱਟ ਤੋਂ ਘੱਟ। ਤਾਕੀ ਦਾ ਦੇਖੋ ਜੀ, ਤਾਕੀ ਦਾ ਦੇਖ ਕੇ।
ਆ ਇਸੇ ਕਰਕੇ ਆ ਬਾਲਾ ਮੈਂ ਰੱਖ ਕੇ ਤੁਹਾਨੂੰ ਦਿਖਾ ਲਿਆ ਕਿ ਇਹਦੇ ਉੱਤੇ ਬਜਰੀ ਪੈ ਕੇ ਇੱਥੇ ਜਾਣਾ, ਮਤਲਬ ਕਿ ਰੇੜ ਪੂਰੀ ਬਣ ਜਾਣੀ ਆ ਪਾਣੀ ਦੀ। ਐ ਜਾਊਗਾ ਸਿੱਧਾ ਸਰਕਾਰੀ ਸਕੂਲ ਦੇ ਅੰਦਰ ਪਾਣੀ ਆ ਅਸੀਂ ਜਾਣ ਨਹੀਂ ਦੇਣਾ, ਅਸੀਂ ਸੁੱਤੇ ਨਹੀਂ, ਅਸੀਂ ਜਾਣ ਨਹੀਂ ਦੇਣਾ, ਇਹ ਕੰਮ ਹੋਣ ਨਹੀਂ ਦੇਣਾ ਹੈਗਾ।
ਪੂਰਾ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਸੋ ਤੁਸੀਂ ਦੇਖ ਸਕਦੇ ਹੋ ਟਰਾਲੀ ਜਿਸ ਤਰ੍ਹਾਂ ਕਿ ਇੱਥੇ ਮਿੱਟੀ ਪਾਉਣ ਵਾਲੇ ਆਏ ਸੀ, ਉਹਨਾਂ ਨੂੰ ਵਾਪਸ ਭੇਜ ਦਿੱਤਾ ਪਿੰਡ ਵਾਸੀਆਂ ਵੱਲੋਂ। ਔਰ ਪਿੰਡ ਵਾਸੀਆਂ ਵੱਲੋਂ ਕਿੰਨਾ ਹੀ ਜ਼ੋਰ ਸ਼ੋਰ ਦੇ ਨਾਲ ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਇਹ ਕੱਲ੍ਹ ਦਾ ਫੇਰ ਪੈਣ ਡਿਆ ਆ ਵੱਟਾ, ਮਿੱਟੀ ਪੈਣ ਡਈ ਆ।
ਤੁਸੀਂ ਦੇਖ ਸਕਦੇ ਹੋ।
ਦੇਖ ਹੀ ਲਿਆ ਕਿੰਨੀ ਕੁ ਗੁੰਡਾਗਰਦੀ ਇੱਥੇ ਕਰਨ ਡਏ ਆ ਬੰਦੇ ਜਿਹੜੇ ਪ੍ਰਾਈਵੇਟ ਆ ਕੋਈ ਵੀ ਆ ਕੇ। ਤੇ ਪਿੰਡ ਦੀ ਤਾਂ ਇੱਥੇ ਚੱਲਦੀ ਕੋਈ ਨਹੀਂ ਜੀ, ਸੁਣਦਾ ਹੀ ਕੋਈ ਨਹੀਂ ਹੋਇਆ ਨਾ ਪ੍ਰਸ਼ਾਸਨ।
ਦੇਖ ਸਕਦੇ ਹੋ ਸਰਕਾਰੀ ਸਕੂਲ ਜੋ ਕਿ ਰੋਡ ਬਿਲਕੁਲ ਹੀ ਸਕੂਲ ਦੀ ਬਾਰੀ ਦੇ ਨਾਲ ਕੀਤਾ ਗਿਆ ਅਤੇ ਛੋਟੇ ਛੋਟੇ ਨੰਨ੍ਹੇ ਬੱਚੇ ਦੇਖੋ, ਬੱਚੇ ਕਿੰਨੇ ਕਿੰਨੇ ਪੜ੍ਹਦੇ ਹਨ ਛੋਟੇ। ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਅੰਦਰ ਆ ਜਾਂਦਾ ਹੈ ਸਕੂਲ ਦੇ ਬਾਰੀਆਂ ਥਾਣੀ, ਬੱਚੇ ਪੜ੍ਹ ਵੀ ਨਹੀਂ ਸਕਦੇ। ਦੇਖ ਸਕਦੇ ਹੋ ਤੁਸੀਂ।
ਥੋੜਾ ਥੱਲੇ ਭਾਜੀ ਸਕੂਲ ਲਾਈਦਾ ਜਦੋਂ ਪੂਰਾ ਪਾਣੀ ਦਾ ਭਰ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਕੀ ਸਕੂਲ ਦੇ ਵਿੱਚ ਕੀ ਦਿੱਕਤ ਆ ਰਹੀ ਹੈ ਜੋ ਕਿ
ਦਿੱਕਤ ਭਾਜੀ, ਅੱਗੇ ਤਾਂ ਚਲੋ ਅਸੀਂ ਉਹ ਉੱਚਾ ਕਰਵਾਇਆ ਸੀਗਾ, ਉਹ ਜਿਹੜੀ ਥੜੀ ਆ ਵੀ ਚਲੋ ਪਾਣੀ ਅੰਦਰ ਨਹੀਂ ਆਊਗਾ, ਉਹ ਅਸੀਂ ਉੱਚਾ ਕਰਵਾਉਣ ਦੇ ਨਾਲ ਹੁਣ ਉਹਨਾਂ ਨੇ ਆਹ ਜਿਹੜੀ ਸੜਕ ਉੱਚੀ ਕਰ ਦਿੱਤੀ ਆ ਤੇ ਇਹਦੀ ਕਰਕੇ ਹੁਣ ਇਹ ਪਾਣੀ ਸਾਰਾ ਤਾਕੀਆਂ ਵਿੱਚ ਦੀ ਅੰਦਰ ਆ ਗਿਆ।
ਤੇ ਬੱਚਿਆਂ
ਅੰਦਰ ਵੀ ਪਾਣੀ ਆ ਭਾਜੀ, ਦੇਖੋ ਤਾਕੀਆਂ ਵੀ ਟੁੱਟੀਆਂ, ਅੰਦਰ ਸੱਪ ਕੋਈ ਵੀ ਜਾਨਵਰ ਇਦਾਂ ਦਾ ਆ ਸਕਦਾ, ਬੱਚੇ ਛੋਟੇ ਛੋਟੇ ਆ ਤੇ ਇਹਦੇ ਨਾਲ ਟੈਨਸ਼ਨ ਹੁੰਦੀ ਹੈ ਬੱਚਿਆਂ ਦੀ। ਬੱਚਿਆਂ ਦੇ ਪੇਰੈਂਟਸ ਨੂੰ ਘੱਟ ਫਿਕਰ ਹੁੰਦਾ, ਤੁਹਾਨੂੰ ਪਤਾ ਜਦੋਂ ਬੱਚੇ ਸਕੂਲ ਇਹ ਰੋਡ ਭਾਜੀ ਹੁਣ ਮੈਨੂੰ ਨਹੀਂ ਪਤਾ ਹੈਗਾ, ਚਰਚ ਵਾਲੇ ਬਣਾਉਂਦੇ ਆ ਕਿ ਕੌਣ ਬਣਵਾਉਂਦਾ, ਸਰਕਾਰ ਵੱਲੋਂ ਬਣਦਾ, ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ।
ਇਹ ਰੋਡ ਕੌਣ ਬਣਵਾ ਰਿਹਾ ਇੱਥੇ ਦਾ?
ਪਰ ਇਹ ਰੋਡ ਬਣਦਾ, ਪਹਿਲਾਂ ਕਹਿੰਦੇ ਸੀਗੇ ਵੀ ਇਹ ਡਾਊਨ ਹੋਊਗਾ, ਪਰ ਇਹ ਡਾਊਨ ਹੋਣ ਦੀ ਬਜਾਏ ਇਹ ਹੁਣ ਉੱਚਾ ਹੋ ਗਿਆ ਹੋਰ।
ਛੋਟੇ ਛੋਟੇ ਬੱਚੇ ਆ, ਕੋਈ ਸੱਪ ਸਪੋਲਾ ਆ ਜਾਵੇ, ਕੁਛ ਆ ਜਾਵੇ।
ਹਾਂਜੀ, ਛੋਟੇ ਹਾਂਜੀ, ਬਿਲਕੁਲ ਭਾਜੀ, 5 ਸਾਲ 6 ਸਾਲ ਤੋਂ ਛੋਟੇ ਬੱਚੇ ਹੀ ਆ ਸਾਰੇ ਮੇਰੇ ਕੋਲੇ ਆਂਗਣਵਾੜੀ ਦੇ ਵਿੱਚ।
ਨਹੀਂ, ਕੋਈ ਸੱਪ ਸਪੋਲੀਆ ਆ ਰਿਹਾ ਅੰਦਰ?
ਆਉਂਦੇ ਆ ਸਰ ਸੱਪ ਸਪੋਲੀਏ, ਜਦੋਂ ਤੁਹਾਨੂੰ ਪਤਾ ਛੱਪੜ ਵੀ ਨਾਲ ਆ ਸਾਰਾ, ਜਦ ਪਾਣੀ ਅੰਦਰ ਆਹ ਦੇਖੋ ਇੰਨਾ ਇੰਨਾ ਪਾਣੀ ਭਰ ਜਾਂਦਾ ਇੱਥੇ ਤੱਕ, ਇੰਨਾ ਇੰਨਾ ਪਾਣੀ ਭਰ ਜਾਂਦਾ, ਤਾਂ ਹੁਣ ਤੁਸੀਂ ਦੱਸੋ ਵੀ ਉੱਥੇ ਸੱਪ ਸਪੋਲੀਏ ਵੀ ਤਾਂ ਆਉਣੇ ਹੀ ਆ ਹੁਣ। ਬਹੁਤ ਕੁਝ, ਕੀ ਪਤਾ ਹੋਰ ਵੀ ਇਸ ਤੋਂ ਵੱਧ ਖਤਰਨਾਕ ਜਾਨਵਰ ਵੀ ਆਉਂਦੇ ਹੋਣਗੇ।
ਧੰਨਵਾਦ ਜੀ। ਆਓ ਅਸੀਂ ਮੈਂਬਰ ਪੰਚਾਇਤ ਨਾਲ ਗੱਲ ਕਰਦੇ ਹਾਂ ਕਿ ਕੀ ਇਹ ਮਾਮਲਾ ਹੈ ਪਿੰਡ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਉਹ ਕੀ ਇਹ ਜ਼ਿਲ੍ਹਾ ਕਪੂਰਥਲਾ ਦੇ ਖੋਜੇਵਾਲ ਦਾ ਇੱਕ ਮਾਮਲਾ ਹੈ, ਜੋ ਕਿ ਰੋਡ ਦਾ ਵੀ ਮਾਮਲਾ ਹੈ ਔਰ ਸਕੂਲ ਦਾ ਮਾਮਲਾ ਹੈ। ਇਹ ਕੀ ਮਾਮਲਾ ਹੈ ਜੋ ਕਿ ਅੱਜ ਤੁਹਾਡੀ ਪੰਚਾਇਤ ਇਕੱਠੀ ਹੋਈ ਹੈ ਸਾਰੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸਾਰਿਆਂ ਨੂੰ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਖੋਜੇਵਾਲ ਦਾ ਮਸਲਾ ਆ ਕਿ ਇੱਕ ਨਾ ਰੋਡ ਸਾਡੇ ਬਣ ਰਿਹਾ ਆ ਖੋਜੇਵਾਲ ਦੇ ਪਿੰਡ ਦੀ ਫਿਰਨੀ ਤੋਂ ਲੈ ਕੇ ਸਕੂਲ ਵਾਲੇ ਪਾਸੇ ਨੂੰ, ਪਰੋਜ ਵਾਲੀ ਸਾਈਡ ਨੂੰ ਜੀ। ਇਹ ਰੋਡ ਅੱਗੇ ਨੀਵਾਂ ਸੀ ਤੇ ਇਹ ਜਿਹੜਾ ਪਿੰਡ ਦਾ ਪਾਣੀ ਸੀ, ਮੀਂਹ ਦਾ ਬਰਸਾਤੀ ਪਾਣੀ ਸੀ, ਉਹ ਸਾਰਾ ਉਸ ਰਾਹ ਤੋਂ ਹੋ ਕੇ ਛੱਪੜ ਵਾਲੇ ਪਾਸੇ ਨੂੰ ਹੋ ਕੇ ਤੇ ਪਿੰਡ ਚੋਂ ਨਿਕਲ ਜਾਂਦਾ ਸੀ ਤੇ ਨਿਕਾਸ ਪਿੰਡ ਦਾ ਵਧੀਆ ਬਣਿਆ ਸੀ। ਹੁਣ ਉੱਥੇ ਰੋਡ ਕੰਕਰੀਟ ਦਾ ਬਣਨ ਲੱਗਾ ਤੇ ਰੋਡ ਉਹਨਾਂ ਨੇ ਉੱਚਾ ਜ਼ਿਆਦਾ ਕਰ ਦਿੱਤਾ, ਜ਼ਿਆਦਾ ਉੱਚਾ ਘੱਟੋ ਘੱਟ 1.5-2 ਫੁੱਟ ਉੱਚਾ ਕਰਤਾ, ਜਿਸ ਕਰਕੇ ਪਾਣੀ ਦਾ ਬੰਨ੍ਹ ਲੱਗ ਗਿਆ ਮੂਹਰੇ। ਜਿਹੜਾ ਦੂਜੇ ਪਿੰਡ ਤੋਂ ਪਾਣੀ ਆਉਂਦਾ, ਉਹਦੀ ਵੀ ਕ੍ਰੋਸਿੰਗ ਹਟ ਗਈ ਤੇ ਪਿੰਡ ਦੇ ਪਾਣੀ ਦਾ ਵੀ ਬੰਨ੍ਹ ਲੱਗ ਗਿਆ ਤੇ ਪਿੰਡ ਦਾ ਪਾਣੀ ਇਸ ਕਰਕੇ ਉਹ ਜਾ ਨਹੀਂ ਰਿਹਾ।
ਤੁਹਾਨੂੰ ਹੋਰ ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ ਇਸ ਦੇ ਵਿੱਚ?
ਇਹਦੇ ਵਿੱਚ ਸਾਰਾ ਇੱਕ ਤਾਂ ਪਾਣੀ, ਮੇਨ ਪਾਣੀ ਦੀ ਸਮੱਸਿਆ ਕਿ ਪਾਣੀ ਘਰਾਂ 'ਚ ਵੜ ਗਿਆ ਹੈ ਲੋਕਾਂ ਦੇ ਸਾਰਿਆਂ ਦੇ, ਪਿੱਛੇ ਕਾਫੀ ਪਿੰਡ ਦੇ ਗੱਭੇ ਤੱਕ ਪਾਣੀ ਚਲੇ ਗਿਆ।
ਔਰ ਜੋ ਕਿ ਬੱਚਿਆਂ ਦੇ ਸਕੂਲ ਨੂੰ ਇੱਕ ਖੋਜੇਵਾਲ ਪਿੰਡ ਦੇ ਵਿੱਚ ਸਮੱਸਿਆ ਆ ਰਹੀ ਹੈ, ਉਹ ਕੀ ਸਮੱਸਿਆ ਹੈ?
ਸਮੱਸਿਆ ਜੀ, ਸਕੂਲ 3 ਫੁੱਟ ਡੂੰਘਾ ਹੋ ਗਿਆ, ਉਹਦੀਆਂ ਜਿਹੜੀਆਂ ਸਾਈਡਾਂ ਤੇ ਤਾਕੀਆਂ ਰੱਖੀਆਂ, ਉਹਦੇ ਵਿੱਚ ਦੀ ਪਾਣੀ ਅੰਦਰ ਚਲੇ ਗਿਆ ਆ ਤੇ ਉਸ ਪਾਣੀ, ਸਕੂਲ ਦੇ ਪਾਣੀ ਦਾ ਨਿਕਾਸ ਰੱਖਣ ਵੀ ਕਿਸੇ ਬੰਨੇ ਨਹੀਂ ਕੀਤਾ ਗਿਆ ਕਿ ਪਾਣੀ ਉਹ ਤੋਂ ਪਹਿਲਾਂ ਸੋਚਿਆ ਜਾਵੇ ਸੜਕ ਬਣਾਉਣ ਤੋਂ ਵੀ ਇਸ ਜਿਹੜਾ ਸਕੂਲ ਦਾ ਪਾਣੀ ਹੈ ਕਿਸੇ ਬੰਨੇ ਨਿਕਲ ਸਕੇ।
ਜਿਸ ਟਾਈਮ ਇਹ ਰੋਡ ਬਣ ਰਿਹਾ ਸੀ, ਉਸ ਟਾਈਮ ਤੁਸੀਂ ਕਿਸੇ ਨੂੰ ਕੋਈ ਪੁੱਛਗਿੱਛ ਕੀਤੀ ਨਹੀਂ ਕਿ ਇਹ ਰੋਡ ਤੁਸੀਂ ਉੱਚਾ ਕਰ ਰਹੇ ਹੋ ਜਾਂ ਕਿੱਦਾਂ?
ਇਹ ਜਿੱਦਣ ਇਹ ਗੱਲ ਹੋਈ ਹੈ, ਜਦੋਂ ਸਾਨੂੰ ਪਤਾ ਲੱਗਾ ਆ, ਅਸੀਂ ਆਏ ਤੇ ਅਸੀਂ ਇੱਥੇ ਜੇਈ ਸਾਹਿਬ ਸੀਗੇ ਤੇ ਐਸਡੀਓ ਸੀਗੇ ਆਪਣੇ ਸੰਦੀਪ ਕੁਮਾਰ ਤੇ ਮਹਿਕਮਾ ਸੀ ਇਹਨਾਂ ਦਾ PWD ਦੇ, ਤੇ ਠੇਕੇਦਾਰ ਵੀ ਨਾਲ ਸੱਦਿਆ ਸੀ।
ਸੰਦੀਪ ਕੁਮਾਰ।
ਉਹਨਾਂ ਨੂੰ ਜਦੋਂ ਅਸੀਂ ਦੱਸਿਆ ਤੇ ਸਾਰੀ ਆਪਣੀ ਸਮੱਸਿਆ ਦੱਸੀ, ਤੇ ਉਹਨਾਂ ਸਾਨੂੰ ਭਰੋਸਾ ਦਵਾਇਆ ਸੀ ਕਿ ਅਸੀਂ ਦੋਵਾਂ ਥਾਵਾਂ ਤੋਂ ਗੈਪ ਬਣਾ ਕੇ ਤੁਹਾਡਾ ਉਸ ਮਸਲੇ ਦਾ ਹੱਲ ਕਰਕੇ ਤਾਂ ਫੇਰ ਸੜਕ ਬਣਾਵਾਂਗੇ। ਉਸ ਤੋਂ ਬਾਅਦ ਸਾਨੂੰ ਕਹਿੰਦੇ ਸੀ, ਸਾਨੂੰ ਕਿਸੇ ਨੇ ਦੱਸਿਆ ਨਹੀਂ। ਉਸ ਤੋਂ ਬਾਅਦ ਅਗਲੇ ਦਿਨ ਉਹਨਾਂ ਨੇ, 2 ਦਿਨ ਰੁਕਿਆ, ਇੱਕ ਦਿਨ, ਅਗਲੇ ਦਿਨ ਫੇਰ ਉਹਨਾਂ ਨੇ।
ਕੀ ਉਸ ਰੋਡ ਦੇ ਉੱਤੇ ਕੋਈ ਸੀਵਰੇਜ ਵਗੈਰਾ ਨਹੀਂ ਪਏ ਹੋਏ ਜੋ ਕਿ ਪਾਣੀ ਦਾ ਕੋਈ ਸਿਸਟਮ ਜਾਂ
ਸੀਵਰੇਜ ਜਿਹੜਾ ਪਿੰਡ ਦੇ ਪਾਣੀ ਵਾਸਤੇ ਸੀਵਰੇਜ ਪਾਈਪ ਪਿਆ ਹੋਇਆ ਆ, ਜਿਹੜਾ ਪਿੰਡ ਦਾ ਪਾਣੀ ਜਾਣਾ, ਪਰ ਜਿਹੜਾ ਬਰਸਾਤੀ ਪਾਣੀ ਆ, ਉਹ ਤਾਂ ਆਪਾਂ ਨੂੰ ਪਤਾ ਸਾਰਿਆਂ ਨੂੰ ਕਿ ਉਹ ਸੀਵਰੇਜ ਦੇ ਰਾਹੀਂ ਜਾ ਹੀ ਨਹੀਂ ਸਕਦਾ। ਉਹ ਤਾਂ ਇਦਾਂ ਹੀ ਹੁੰਦਾ ਕਿ ਰਸਤਿਆਂ ਦੇ ਉੱਪਰ ਦੀ ਕ੍ਰਾਸ ਹੋ ਕੇ ਗਾਂਹ ਨਿਕਲਣਾ ਹੁੰਦਾ।
ਹੁਣ ਤੁਹਾਡੀ ਪਿੰਡ ਵਾਸੀਆਂ ਵੱਲੋਂ ਕੀ ਮੰਗ ਹੈ?
ਸਾਡੀ ਇਹ ਜਿਹੜਾ ਰੋਡ ਆ ਜੀ, ਇਹਨੂੰ ਜਿਹੜਾ ਜਿੰਨਾ ਜਿਸ ਲੈਵਲ ਤੇ ਪਹਿਲਾਂ ਬਣਿਆ ਸੀ, ਉਸ ਲੈਵਲ ਤੇ ਬਣਾਇਆ ਜਾਵੇ ਤੇ ਅਸੀਂ ਸਾਰਾ ਨਗਰ ਇਸ ਗੱਲ ਨਾਲ ਸਹਿਮਤ ਹਾਂ, ਕਿਉਂਕਿ ਪਿੰਡ 'ਚ
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਆਪਣੇ ਪਿੰਡ ਆਉਣ ਤੇ ਜੈ ਭੀਮ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੰਬੇਦਕਰ mission news channel.
Ambedkar mission channel ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਗਰੀਬਾਂ ਦੀ ਆਵਾਜ਼ ਚੱਕੀ ਆ, ਕਿਉਂਕਿ ਮੈਂ ਇਹ ਪ੍ਰਸ਼ਾਸਨ ਨੂੰ ਦਿਖਾਉਣਾ ਚਾਹੁੰਦਾ ਆ ਕਿ ਕੋਈ ਵੀ ਮਿਸਤਰੀ ਜਦੋਂ ਖਿੜਕੀ ਲਾਉਂਦਾ ਆ, ਘੱਟ ਤੋਂ ਘੱਟ ਵੀ 3 ਫੁੱਟ ਦੇ ਲੈਵਲ ਦੇ ਉੱਪਰ ਲਾਉਂਦਾ ਆ।
ਘੱਟ ਤੋਂ ਘੱਟ 2.5 ਜਾਂ 3 ਫੁੱਟ ਦੇ ਲੈਵਲ ਤੇ ਉਹ ਖਿੜਕੀ ਲਾਉਂਦਾ ਆ। ਮੈਂ ਭਗਵਾਨ ਬਾਲਮੀਕ ਸੈਨਾ ਦੇ ਵਿੱਚ ਇਹੋ ਜਿਹੇ ਅਨਸਰਾਂ ਦਾ ਵਿਰੋਧ ਕਰਦਾ ਆ, ਅੱਗੇ ਸਖਤ ਨਿੰਦਿਆ ਦੇ ਵਿੱਚ ਇਹਦਾ ਵਿਰੋਧ ਕਰਦਾ ਕਿ ਇਹੋ ਜਿਹੀ ਧੱਕਾਸ਼ਾਹੀ ਅਸੀਂ ਪਿੰਡ ਦੇ ਵਿੱਚ ਨਹੀਂ ਚੱਲਣ ਦੇਵਾਂਗੇ। ਇਹ ਜਿਹੜਾ ਵੀ ਕੋਈ ਇਹ ਕੰਮ ਕਰਵਾਉਂਦਾ ਆ, ਇਹ ਹੈ ਜੀ ਹਰਪ੍ਰੀਤ ਸਿੰਘ ਦਿਓਲ ਖੋਜੇਵਾਲ, ਓਪਨ ਦਾ ਚਰਚ ਖੋਜੇਵਾਲ। ਇਹ ਜਿਹੜਾ ਖੋਜੇਵਾਲ ਦਾ ਚਰਚ ਵਾਲਾ ਆ, ਇਹ ਗੁੰਡਾਗਰਦੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕਰ ਰਿਹਾ ਆ। ਆਪਣੇ ਪੱਧਰ ਤੇ ਆਪਣੀਆਂ ਟਰਾਲੀਆਂ ਤੇ ਆਪਣੀਆਂ ਗੱਡੀਆਂ ਦੇ ਵਿੱਚ ਪ੍ਰਾਈਵੇਟ ਬੰਦਿਆਂ ਦੇ ਕੋਲੋਂ ਕੰਮ ਕਰਵਾ ਕੇ ਇਹ ਲੋਕਾਂ ਦੇ ਨਾਲ, ਪਿੰਡ ਦੇ ਨਾਲ ਧੱਕਾ ਕਰਨ ਡਿਆ ਆ। ਇਹੋ ਜਿਹੀ ਧੱਕੇਸ਼ਾਹੀ ਬਾਲਮੀਕ ਸਮਾਜ ਤੇ ਰਵਿਦਾਸੀਆ ਸਮਾਜ ਨਹੀਂ ਸਹਿਣ ਸਕਦਾ।
ਸੀਵਰੇਜ ਦਾ ਪਾਣੀ ਵੀ ਛੱਡਿਆ ਜਾਂਦਾ।
ਅਤੇ ਸੀਵਰੇਜ ਦਾ ਜੋ ਪਾਣੀ ਹੈ, ਉਹ ਵੀ ਗੰਦਾ ਪਾਣੀ ਛੱਡਦਾ ਆ। ਅਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਲੇਬਰ ਵੀ ਆ ਚੁੱਕੀ ਆ। ਇਹੋ ਜਿਹਾ ਅਸੀਂ ਕੰਮ ਬੰਦ ਕਰਾਂਗੇ ਅਤੇ ਇਸ ਟਾਈਮ ਅਸੀਂ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦੇਣ ਜਾ ਰਹੇ ਹਾਂ ਸਾਰੇ ਪਿੰਡ ਵੱਲੋਂ।
ਤੈਨੂੰ ਉਹ ਦਿਨ ਤੇਰੇ ਸਾਹਮਣੇ ਗੱਲ ਹੋਈ ਸੀ ਵੀ ਨੀਵੀਂ ਹੋਣੀ ਹੈ ਇਹ।
ਇਹਨਾਂ ਨੇ ਲੋਹੇ ਦੇ
ਇੱਕ ਮਿੰਟ, ਇੱਕ ਮਿੰਟ।
ਨਹੀਂ, ਮੈਂ ਦਿਹਾੜੀਦਾਰ ਬੰਦਾ, ਮੈਨੂੰ ਕੀ ਹੈ?
ਇਹ ਤੈਨੂੰ ਜਦੋਂ ਰੋਕਿਆ ਹੀ ਉਦੋਂ। ਇਹ ਲੇਬਰ ਕਿਹਦੀ ਆ? ਇਹ ਕਿਹਦੀ ਲੇਬਰ ਆ?
ਠੇਕੇਦਾਰ ਦੀ।
ਇਹ ਸੜਕ ਉੱਚੀ ਕੌਣ ਕਰਾਉਂਦਾ?
ਹੈਂ?
ਇਹ ਸੜਕ ਉੱਚੀ ਕੌਣ ਕਰਾਉਂਦਾ?
ये तो सड़क तो बननी है, ऊंची कहाँ है?
ਕੌਣ ਕਰਾਉਂਦਾ? ਤੈਨੂੰ ਦੇਖਦਾ ਨਹੀਂ ਮੈਨੂੰ ਉੱਚੀ ਆ ਇਹ?
ਨਾਲ ਹੈ।
ਤੈਨੂੰ ਦੇਖਦਾ ਨਹੀਂ ਉੱਚੀ ਆ?
ਕਿਹੜੀ ਉੱਚੀ ਹੈ?
ਆ ਸੜਕ ਉੱਚੀ ਨਹੀਂ ਹੋਈ?
ਸਕੂਲ ਹੈ
ਮਿੱਟੀ ਕਿੰਨੇ ਪਾਈ ਆ?
ਨਾਲ ਬਹਿਸਣ ਦੀ ਕੋਈ ਲੋੜ ਨਹੀਂ।
ਇਹ ਕਿੰਨੇ ਉੱਚੀ ਕਰਾਈ ਨੇ?
ਚੱਲ ਮੋੜ ਪਿੱਛੇ।
ਤੇ ਇਹਨੂੰ ਕਿਹਾ ਸੀ, ਇਹ ਮੁਨਸ਼ੀ ਆ। ਇਹ ਮੁਨਸ਼ੀ ਆ, ਇਹਨੂੰ
ਪਿਆਰ ਨਾਲ ਗੱਲ ਕਰੋ ਸਰ, ਪਿਆਰ ਨਾਲ।
ਉਹ ਗੱਲ ਸੁਣ, ਇਹ ਮੁਨਸ਼ੀ ਆ, ਇਹਨੂੰ ਕਿਹਾ ਸੀ।
ਸਾਰਾ ਭੈਣ ਚੋ ਡੁੱਬੇ ਪਏ, ਪਿੱਛੇ ਖੂਹ ਡੁੱਬੇ ਪਏ ਸਾਰੇ।
ये बारिश होगी तो बारिश का कोई किसी बंदे मर जाते हैं।
ਉਹ ਤੈਨੂੰ ਬਾਰਿਸ਼, ਤੈਨੂੰ ਪਤਾ ਹੈ ਵੀ ਪਾਣੀ ਕਿੱਥੋਂ ਆਉਂਦਾ ਬਾਰਿਸ਼ ਦਾ? ਤੈਨੂੰ ਇਸ ਗੱਲ ਦਾ ਪਤਾ?
ਦੇਖ ਸਕਦੇ ਹੋ।
सारा कुछ पता है सर, मैं रात दिन यही काम करता हूँ।
ਤੈਨੂੰ ਉਹ ਦਿਨ ਇੱਥੇ ਕਿਹਾ ਸੀਗਾ।
मैं रात दिन यही काम करता हूँ सर, मेरे से वैसे ही कोई नहीं।
ਤੈਨੂੰ ਕਿਹਾ ਸੀ ਨਾ ਵੀ ਇੱਥੇ ਨਹੀਂ ਆਉਣਾ।
रात दिन यही काम करता हूँ। 35 साल हो गए मेरे रोड बनाते हुए।
ਆਹ ਦੇਖ ਲੈ, ਇਹ ਕਹਿੰਦਾ ਬਰਸਾਤ ਦਾ ਪਾਣੀ ਆਉਣਾ, 33 ਸਾਲਾਂ ਦਾ ਰੋਡ ਵਾਲਾ ਕਹਿੰਦਾ।
35 साल हो गए सर।
ਤੈਨੂੰ ਉਹ ਦਿਨ ਕਿਹਾ ਸੀ ਵੀ ਨੀਵੀਂ ਕਰਨੀ ਆ।
अरे सर, तुम करा लो, ਨੀਵੀਂ करा लो, मेरे लिए
ਮਿੱਟੀ ਕਿਉਂ ਪਾਈ ਤੂੰ? ਪੱਥਰ ਕਿਉਂ ਕੱਲ੍ਹ ਪਾਇਆ? ਬੱਟਾ ਕਿਉਂ ਕੱਲ੍ਹ ਪਿਆ ਇੱਥੇ? ਬੱਟਾ ਕਿਉਂ ਕੱਲ੍ਹ ਪਿਆ?
ਪਾਏਂਗੇ, ਠੇਕੇਦਾਰ ਨੇ ਪਵਾ ਗਿਆ।
ਕਿੱਦਾਂ ਠੇਕੇਦਾਰ ਪਾਤਾ?
ਹਾਂਜੀ ਵੀਰ ਜੀ, ਕੀ ਮਾਮਲਾ ਹੈ ਖੋਜੇਵਾਲ ਪਿੰਡ ਦਾ, ਜੋ ਕੀ ਮਾਮਲਾ ਹੈ?
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮਸਲਾ ਆ ਜੀ, ਇਹ ਵੋਟਾਂ ਦੇ ਟਾਈਮ ਦੇ ਉੱਪਰ ਜੋ ਸਾਡੇ ਇਸ ਏਰੀਏ ਦੇ ਐਮਐਲਏ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਆ, ਉਹਨਾਂ ਨੇ ਮੰਡੀ ਬੋਰਡ ਵੱਲੋਂ ਇੱਕ ਸੜਕ ਦਾ ਉਦਘਾਟਨ ਕੀਤਾ ਸੀ। ਇਹ ਜਿਹੜੀ ਸੜਕ ਪਿੰਡ ਵੱਲੋਂ ਅਗਲੇ ਪਿੰਡ ਨੂੰ ਜਾਂਦੀ ਆ ਸੜਕ ਜਿਹੜੀ ਇਹ। ਤੇ ਉਸ ਟਾਈਮ ਵੀ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀਗੀ ਕਿ ਸਾਨੂੰ ਪਤਾ ਸੀਗਾ ਕਿ ਇਸ ਸੜਕ ਦੇ ਉੱਪਰੋਂ ਪਾਣੀ ਜਿਹੜਾ ਬਰਸਾਤੀ ਪਾਣੀ ਲੰਘਦਾ ਆ, ਪਰ ਉਸ ਟਾਈਮ ਜਿਹੜਾ ਪੱਥਰ ਆ ਉਹ ਨੀਵਾਂ ਪਾਇਆ ਗਿਆ ਸੀ, ਜਿਸ ਲੈਵਲ ਤੇ ਅਸੀਂ ਕਿਹਾ ਸੀ ਉਸ ਲੈਵਲ ਤੇ ਸੜਕ ਬਣ ਰਹੀ ਸੀ। ਪਰ ਹੁਣ ਕੁਝ ਦਿਨਾਂ ਤੋਂ ਦੇਖਣ ਵਿੱਚ ਆ ਰਿਹਾ ਆ ਕਿ ਇੱਥੇ ਪ੍ਰਾਈਵੇਟ ਤੌਰ ਦੇ ਉੱਪਰ ਆਪਣੇ ਬੰਦੇ ਲਾ ਕੇ ਉਹਦੇ ਉੱਤੇ ਮਿੱਟੀ ਪਾਈ ਗਈ ਆ, ਪ੍ਰਾਈਵੇਟ ਤੌਰ ਦੇ ਉੱਪਰ ਉਹਦੇ ਤੇ ਪੱਥਰ ਪਾਇਆ ਗਿਆ। ਜਦੋਂ ਆ ਪਿਛਲੇ ਦਿਨੀ ਬਰਸਾਤ ਹੋਈ ਆ ਤਾਂ ਬਰਸਾਤ ਦਾ ਪਾਣੀ ਪਿੰਡ ਵਿੱਚ ਐਂਟਰ ਕੀਤਾ, ਲੋਕਾਂ ਦੇ ਘਰਾਂ ਵਿੱਚ ਪਾਣੀ ਗਿਆ। ਪਿੰਡ ਵਾਲੇ ਇਕੱਠੇ ਹੋਏ, ਮੈਂਬਰ ਪੰਚਾਇਤ ਇਕੱਠੇ ਹੋਏ, ਉੱਥੇ ਜਾ ਕੇ ਮੌਕੇ ਦੇ ਉੱਪਰ ਐਸਡੀਓ ਜੇਈ ਸਾਹਿਬ ਨੂੰ, ਠੇਕੇਦਾਰ ਨੂੰ ਬੁਲਾਇਆ ਗਿਆ ਔਰ ਉਹਨਾਂ ਨੇ ਸਾਨੂੰ ਜ਼ੁਬਾਨੀ ਇਸ ਗੱਲ ਦਾ ਵਿਸ਼ਵਾਸ ਦਵਾਇਆ ਸੀ ਕਿ ਇਹ ਸੜਕ ਜਿਹੜੀ ਆ ਇਹਨੂੰ ਨੀਵੀਂ ਕਰਕੇ ਬਣਾਇਆ ਜਾਊਗਾ, ਕਿ ਅਸੀਂ ਦੇਖ ਲਿਆ ਆ ਕਿ ਇੱਥੋਂ ਪਾਣੀ ਦਾ ਵਹਾਅ ਹੈਗਾ, ਇਹ ਸੜਕ ਜਿਹੜੀ ਆ ਉਹ ਨਹੀਂ ਰਹਿ ਸਕਦੀ, ਟੁੱਟ ਜਾਊਗੀ। ਪਰ ਕੱਲ ਫਿਰ ਦੁਬਾਰਾ ਤੋਂ ਬਿਨਾਂ ਕਿਸੇ ਨੂੰ ਦੱਸਿਆ, ਬਿਨਾਂ ਕਿਸੇ ਨੂੰ ਪੁੱਛਿਆ, ਇੱਥੇ ਕੋਈ ਹੈ ਨਹੀਂ ਸੀਗਾ, ਤਾਂ ਉਹਨਾਂ ਨੇ ਦੁਬਾਰਾ ਇਹਦੇ ਉੱਤੇ ਪੱਥਰ ਪਾ ਕੇ ਪ੍ਰਾਈਵੇਟ ਬੰਦਿਆਂ ਤੋਂ ਜਿਹੜੇ ਹੈਗਾ ਆ ਉਹ ਮਿੱਟੀ ਪਵਾਈ ਜਾ ਰਹੀ ਆ, ਜਦ ਕਿ ਮਹਿਕਮੇ ਦਾ ਇੱਥੇ ਕੋਈ ਬੰਦਾ ਨਹੀਂ ਹੁੰਦਾ ਮੌਕੇ ਦੇ ਉੱਤੇ। ਪ੍ਰਾਈਵੇਟ ਬੰਦਿਆਂ ਤੋਂ ਕੌਣ ਪਵਾ ਰਿਹਾ, ਇਹ ਵੀ ਕੋਈ ਸਾਹ ਨਹੀਂ ਬਣਦਾ। ਸਾਡੇ ਕੋਲ ਜੇਈ ਦੀਆਂ, ਠੇਕੇਦਾਰ ਸਾਹਿਬ ਦੀਆਂ ਔਰ ਐਸਡੀਓ ਸਾਹਿਬ ਦੀਆਂ ਜਿਹੜੀਆਂ ਵੀਡੀਓ ਕਾਲਾਂ, ਸੌਰੀ, ਉਹਨਾਂ ਦੀਆਂ ਕਾਲਾਂ ਸਾਡੇ ਕੋਲ ਰਿਕਾਰਡ ਆ, ਉਹਨਾਂ ਵਿੱਚ ਉਹ ਨਾਂ ਰਹਿ ਰਿਹਾ ਕਿ ਇਹ ਮਿੱਟੀ ਜਿਹੜੀ ਆ ਕੌਣ ਪਵਾ ਰਿਹਾ ਹੈ ਪ੍ਰਾਈਵੇਟ ਤੌਰ ਦੇ ਉੱਪਰ। ਸੋ ਸਾਡੀ ਮੇਨ ਵਜ੍ਹਾ ਇਹ ਆ ਕਿ ਇਹ ਜਿਹੜਾ ਇੱਕ ਤਾਂ ਦੇਖੋ ਸਕੂਲ ਦੇ ਵਿੱਚ ਗਰੀਬ ਬੱਚਿਆਂ ਦੇ, ਸਾਡੇ ਗਰੀਬਾਂ ਲੋਕਾਂ ਦੇ ਉੱਥੇ ਬੱਚੇ ਪੜ੍ਹਦੇ ਆ, ਉਹਦਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੀਤਾ। ਆਪਣੇ ਪਾਸੇ ਦਾ ਸੜਕ ਦੇਖਿਆ ਕਿ ਸੜਕ ਉੱਚੀ ਹੋ ਜਾਵੇ, ਸਾਨੂੰ ਪ੍ਰੋਬਲਮ ਨਾ ਆਵੇ। ਹੁਣ ਬੱਚੇ ਉੱਥੇ ਸਕੂਲ ਪਾਣੀ ਵਿੱਚ ਡੁੱਬਿਆ ਤਾਂ ਉੱਥੇ ਕੌਣ ਪੜ੍ਹਨ ਜਾਊਗਾ? ਆਪਣੇ ਬੱਚੇ ਤਾਂ ਉਹਨਾਂ ਦੇ ਵੱਡਿਆਂ ਸਕੂਲਾਂ ਵਿੱਚ ਪੜ੍ਹ ਰਹੇ ਆ, ਗਰੀਬ ਦਾ ਬੱਚਾ ਜਿਹੜਾ ਉਹ ਕਿੱਥੇ ਜਾਊਗਾ? ਸਰਕਾਰੀ ਸਕੂਲ ਦੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਪਿੰਡ ਦਾ ਜਿਹੜਾ ਹੈਗਾ ਆ ਬਰਸਾਤੀ ਪਾਣੀ, ਉਹਦਾ ਕੋਈ ਨਹੀਂ ਦੇਖਿਆ ਗਿਆ ਔਰ ਸੜਕ ਚੱਕ ਕੇ ਜਿਹੜੀ ਹੈਗੀ ਆ 1.5 ਤੋਂ 2 ਫੁੱਟ ਜਿਹੜੀ ਆ ਉੱਚੀ ਕਰਕੇ ਤੇ ਸਾਰਾ ਪਿੰਡ ਜਿਹੜਾ ਆ ਉਹ ਪਾਣੀ ਦੇ ਵਿੱਚ ਡੋਬ ਦਿੱਤਾ ਆ। ਸੋ ਅੱਜ ਸਾਰਾ ਨਗਰ ਇੱਥੇ ਇਕੱਠਾ ਹੋਇਆ ਆ। ਦਰਖਾਸਤ ਜਿਹੜੀ ਆ ਸਾਰੇ ਨਗਰ ਨੇ ਇੱਥੇ ਬੈਠ ਕੇ ਲਿਖ ਲਈ ਆ ਤੇ ਡੀਸੀ ਸਾਹਿਬ ਨੂੰ ਜਿਹੜੀ ਹੈਗੀ ਆ ਇਹਦੀ ਅਪੀਲ ਕੀਤੀ ਜਾਊਗੀ ਕਿ ਇਸ ਕੰਮ ਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਰੁਕਾ ਕੇ ਔਰ ਇਹ ਸੜਕ ਜਿਹੜੀ ਹੈ ਇਹਨੂੰ ਨੀਵੇਂ ਲੈਵਲ ਦੇ ਉੱਪਰ ਜਿਹੜਾ ਹੈ ਉਹ ਬਣਾਇਆ ਜਾਵੇ, ਤਾਂ ਜੋ ਕਿ ਪਿੰਡ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਮੁਸ਼ਕਲ ਨਾ ਆਵੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਰੋਤੇ ਸਾਡੇ ਚੈਨਲ ਦੇ ਨਾਲ ਜੁੜੇ ਆ, ਜੈ ਭੀਮ ਚੈਨਲ ਦੇ ਨਾਲ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਸਾਡੇ ਜੀ ਤੁਹਾਨੂੰ
Ambedkar mission news channel.
Ambedkar news channel ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਪਿੰਡ ਜੀ ਖੋਜੇਵਾਲ, ਜੋ ਕਿ ਪਿੰਡ ਖੋਜੇਵਾਲ ਦੀ ਫਿਰਨੀ ਤੋਂ ਹੁੰਦਿਆਂ ਹੋਇਆਂ ਰੋਡ ਫਰੂਜ ਵੱਲ ਨੂੰ ਜਾਂਦਾ ਹੈ ਤੇ ਉਹ ਜਿਹੜਾ ਰੋਡ ਸੀਗਾ ਉਹ ਸਾਡੇ ਪਿੰਡ ਤੋਂ ਘੱਟੋ ਘੱਟ ਨਹੀਂ 2 ਤੋਂ 3 ਫੁੱਟ ਨੀਵਾਂ ਸੀ, ਜਿਹਦੇ ਨਾਲ ਵੀ ਜਿਹੜਾ ਮੀਂਹ ਦਾ ਵਹਾਅ ਸੀ ਸਾਡੇ ਪਿੰਡ ਦਾ ਸਾਰੀ ਪਾਣੀ ਦਾ ਜਿਹੜਾ ਨਿਕਾਸ ਸੀ ਉਹ ਨਿਕਲ ਜਾਂਦਾ ਸੀਗਾ। ਉਸ ਰੋਡ ਦੇ ਉੱਪਰ ਹੀ ਸਾਡੇ ਪਿੰਡ ਦਾ ਸਰਕਾਰੀ ਐਲੀਮੈਂਟਰੀ ਸਕੂਲ ਹੈ ਤੇ ਉਹ ਜਿਹੜਾ ਰੋਡ ਹੈ open door church pastor Harpreet Deol ਤੇ ਨਾਲ ਹੋਰ ਪੰਚਾਇਤ ਮੈਂਬਰ, ਸਰਪੰਚ ਸਾਹਿਬ ਤੇ ਇਹ ਜਾਣੀ ਕਿ ਰੋਡ ਦੀ ਜਦੋਂ ਉਸਾਰੀ ਸ਼ੁਰੂ ਕੀਤੀ ਤੇ ਇਹ ਰੋਡ ਜਾਣੀ ਕਿ ਵੀ ਆਪਣੇ ਜਿਹੜਾ ਪਿੰਡ ਦਾ ਲੈਵਲ ਸੀ ਉਸ ਦੇ ਹਿਸਾਬ ਨਾਲ ਇਹ ਰੋਡ 3 ਫੁੱਟ ਉੱਚਾ ਕਰ ਦਿੱਤਾ ਗਿਆ, ਜਿਹਦੇ ਕਾਰਨ ਸਾਡੇ ਪਿੰਡ ਦਾ ਜਿਹੜਾ ਪਾਣੀ ਦਾ ਨਿਕਾਸ ਆ ਉਹ ਰੁਕ ਗਿਆ ਆ। ਤੇ ਜਦੋਂ ਬਾਰਿਸ਼ ਆਉਂਦੀ ਆ ਪਾਣੀ ਨਿਕਲਦਾ ਨਹੀਂ, 2-2 3-3 ਫੁੱਟ ਲੋਕਾਂ ਦੇ ਘਰਾਂ ਵਿੱਚ ਪਾਣੀ ਖੜਾ ਹੋ ਜਾਂਦਾ ਆ। ਪਰੇਸ਼ਾਨ ਆ ਸਾਰਾ ਸਾਡਾ ਨਗਰ ਨਿਵਾਸੀ, ਪਰ ਬਹੁਤ ਪਰੇਸ਼ਾਨ ਆ।
ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਜੋ ਵੀ ਅਸੀਂ ਮੰਗ ਰੱਖੀ ਹੈ, ਜਿਹੜਾ ਰੋਡ ਆ ਇਹਨੂੰ ਤੋੜ ਕੇ ਦੁਬਾਰਾ ਨੀਵਾਂ ਕੀਤਾ ਜਾਵੇ, ਤਾਂ ਕਿ ਜੋ ਬਾਰਿਸ਼ ਦਾ ਪਾਣੀ ਆਉਂਦਾ ਆ, ਮੀਂਹ ਦਾ ਪਾਣੀ ਆਉਂਦਾ ਆ, ਉਹਦਾ ਜਿਹੜਾ ਨਿਕਾਸ ਹੋਵੇ, ਕਿਸੇ ਬੰਨੇ ਉਹ ਪਿੰਡ ਦਾ ਪਾਣੀ ਨਿਕਲੇ। ਤੇ ਇਹ ਰੋਡ ਉੱਚੇ ਹੋਣ ਦੇ ਨਾਲ ਜੀ ਇੱਕ ਨਹੀਂ, ਦੋ ਤਿੰਨ ਨੁਕਸਾਨ ਹੋਏ। ਇੱਕ ਤਾਂ ਸਾਡਾ ਜਿਹੜਾ ਸਕੂਲ ਆ, ਉਹਦੇ ਵਿੱਚ 3 ਤੋਂ 4 ਫੁੱਟ ਪਾਣੀ ਖੜ੍ਹ ਜਾਂਦਾ ਆ, ਜਿਸ ਕਾਰਨ ਬੱਚਿਆਂ ਦੀ ਜਿਹੜੀ ਸਿੱਖਿਆ ਆ ਉਹਦੇ ਵਿੱਚ ਵਿਘਨ ਪੈਂਦਾ ਆ।
ਤੁਸੀਂ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਬਾਰੇ ਕਿਹਾ ਸੀ।
ਹਾਂਜੀ ਹਾਂਜੀ, ਉਹ ਵੀ ਮੈਂ ਦੱਸਦਾ ਜੀ। ਤੇ ਵਿਘਨ ਪੈਂਦਾ ਆ ਤੇ ਜੋ ਵੀ ਉਹਨਾਂ ਦੀ ਜਿਹੜੀ ਸਟੱਡੀ ਆ ਉਹ ਵੀ ਅਧੂਰੀ ਆ। ਫੇਰ ਜੀ ਜਿਹੜੀ ਇਹਨਾਂ ਦੀ ਪੁਰਾਣੀ ਚਰਚ ਆ, ਉਹ ਜਿਹੜੀ ਚਰਚ ਆ ਤੇ ਉਹ ਜਿਹੜਾ ਰਾਸਤਾ ਜਾਂਦਾ ਹੈ ਨਾ, ਉਹ ਆਪਣੇ ਯਾਨੀ ਕਿ ਇੱਧਰਲੇ ਮੁਹੱਲੇ ਵਿੱਚ ਦੀ ਹੋ ਕੇ ਜਾਂਦਾ, ਯਾਨੀ ਕਿ ਉੱਥੇ ਆਪਣੇ ਗੁਰੂ ਰਵਿਦਾਸ ਮਹਾਰਾਜ ਦਾ ਵੀ ਜਿਹੜਾ ਗੁਰਦੁਆਰਾ ਸਾਹਿਬ ਆ ਉਹਨਾਂ ਦਾ, ਤੇ ਉੱਥੋਂ ਦੀ ਉਹ ਰਸਤਾ ਜਾਂਦਾ ਆ, ਫਿਰ ਚਰਚ ਤੇ ਪਹੁੰਚਿਆ ਜਾਂਦਾ ਹੈ। ਤੇ ਉਹ ਜਦੋਂ ਵੀ ਬਾਰਿਸ਼ ਹੁੰਦੀ ਆ ਜਾਂ ਬਾਰਿਸ਼ ਨਾ ਵੀ ਹੋਵੇ, ਵੈਸੇ ਵੀ ਸਾਰਾ ਜਿਹੜਾ ਗਟਰ ਦਾ ਪਾਣੀ, ਸੀਵਰੇਜ ਦਾ ਪਾਣੀ ਆ, ਟੁੱਲੂ ਪੰਪ ਲਾ ਕੇ ਨਾਲੀਆਂ 'ਚ ਪਾਇਆ ਜਾਂਦਾ ਆ। ਤੇ ਨਾਲੀਆਂ ਹੁਣ ਤੁਹਾਨੂੰ ਪਤਾ ਵੀ, ਹਾਂਜੀ ਹਾਂਜੀ, ਗੰਦਾ ਪਾਣੀ ਛੱਡਿਆ ਜਾਂਦਾ ਨਾਲੀਆਂ ਦਾ, ਗਟਰ ਦਾ, ਸੀਵਰੇਜ ਦਾ ਪਾਣੀ ਛੱਡਿਆ ਜਾਂਦਾ। ਉਹ ਕਿਤੇ ਬਾਈ ਚਾਂਸ ਕੋਈ ਲਿਫਾਫਾ ਜਾਂ ਕੋਈ ਚੀਜ਼ ਨਾਲੀ ਵਿੱਚ ਅੜ ਜਾਵੇ ਤੇ ਉਹ ਜਿਹੜਾ ਪਾਣੀ ਆ, ਉਹ ਪਿੱਛੋਂ ਤੋਂ ਹੁਣ ਪ੍ਰੈਸ਼ਰ ਨਾਲ ਆ ਰਿਹਾ ਆ, ਮੂਹਰੇ ਪਾਣੀ ਬਲੌਕ ਹੋਣ ਦੇ ਨਾਲ ਉਹ ਸਾਰਾ ਪਾਣੀ ਰਸਤੇ ਵਿੱਚ ਆ ਜਾਂਦਾ ਆ। ਗੁਰਦੁਆਰਾ ਸਾਹਿਬ ਦੇ ਮੂਹਰੇ ਪਾਣੀ ਖੜ੍ਹਾ ਹੁੰਦਾ, ਗੰਦਾ ਪਾਣੀ ਖੜ੍ਹਾ ਹੁੰਦਾ ਆ। ਤਾਂ ਕਿ ਜੋ ਜੇ ਕਿਸੇ ਨੇ ਮੱਥਾ ਟੇਕਣ ਵੀ ਜਾਣਾ ਆ, ਅਰਦਾਸ ਬੇਨਤੀ ਕਰਨ ਵੀ ਜਾਣਾ, ਰੱਬ ਰੱਬ ਵੀ ਕਰਨ ਜਾਣਾ, ਉਹ ਵਿਚਾਰੇ ਬੰਦੇ ਵਾਸਤੇ ਬਹੁਤ ਔਖਾ ਹੁੰਦਾ ਆ, ਗੰਦੇ ਪਾਣੀ ਵਿੱਚ ਦੀ ਜਾਣਾ ਪੈਂਦਾ ਆ।
ਤੁਹਾਡੀ ਕੀ ਪ੍ਰਸ਼ਾਸਨ ਕੀ ਮੰਗ ਹੈ?
ਸਾਡੀ ਇਹੀ ਮੰਗ ਆ ਜੀ, ਇੱਕ ਤਾਂ ਜਿਹੜਾ ਇਹ ਸੀਵਰੇਜ ਦਾ ਪਾਣੀ ਆ, ਇਹ ਟੁੱਲੂ ਪੰਪ ਲਾ ਕੇ ਨਾ ਕੱਢਿਆ ਜਾਵੇ। ਇਹ ਆਪਣਾ ਟੁੱਲੂ ਪੰਪ ਜੇ ਲਾਉਣਾ ਆ, ਆਪਣਾ ਇੱਕ ਪ੍ਰਾਈਵੇਟ ਕੰਟੇਨਰ ਬਣਾਉਣ, ਉਹਦੇ ਵਿੱਚ ਇਹ ਭਰਨ ਪਾਣੀ। ਇਹਨਾਂ ਕੋਲ ਆਪਦੀ ਪ੍ਰਾਪਰਟੀ ਵਾਧੂ ਆ, ਉੱਥੇ ਆਪਣੇ ਖੱਤਿਆਂ 'ਚ ਜਾ ਕੇ ਸੀਵਰੇਜ ਦਾ ਪਾਣੀ ਜਿਹੜਾ ਇਹ ਖਾਲੀ ਕਰਨ। ਤੇ ਜਿਹੜਾ ਇਹ ਪਿੰਡ ਦੇ ਵਾਸੀਆਂ ਵਾਸਤੇ ਪਰੇਸ਼ਾਨੀ ਦਾ ਨਾ ਕਾਰਨ ਬਣੇ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਆ, ਗਟਰ ਦਾ ਪਾਣੀ ਵੀ ਲੋਕਾਂ ਦੇ ਘਰਾਂ 'ਚ ਜਾਂਦਾ ਤੇ ਇੰਨਾ ਹੀ ਜ਼ਿਆਦਾ ਬਦਬੂ ਆਉਂਦੀ, ਇੰਨਾ ਮੁਸ਼ਕ ਆਉਂਦਾ, ਇੰਨੇ ਲੋਕ ਪਰੇਸ਼ਾਨ ਆ। ਫਿਰ ਅਸੀਂ ਸਾਰਿਆਂ ਅਨਾਊਂਸਮੈਂਟ ਕੀਤੀ, ਇਕੱਠ ਕਰਕੇ ਇੱਥੇ ਖੜ੍ਹੇ ਹੋਏ ਆ ਜੀ। ਅਸੀਂ ਪਰਸੋਂ ਦੀ ਗੱਲ ਆ ਜੀ, ਪਰਸੋਂ ਅਸੀਂ ਆਏ ਤੇ।